ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਵੀ ਬਹੁਤ ਹੀ ਜ਼ਿਆਦਾ ਵਧੀਆ ਰਹੇਗੀ। ਇਹ ਵੀ ਸਾਰੀ ਭੈਣਾਂ ਦੀ ਡਿਮਾਂਡ ਸੀ ਕਿ ਪਲੀਜ਼ ਹੁਣ ਸਾਨੂੰ ਕੁਝ ਕਾਟਨ ਦੇ ਸੂਟ ਦਿਖਾਓ ਨਾ। ਬਸ ਜਿੱਦਾਂ ਅਸੀਂ ਕੁਝ ਗਰਮ ਸੂਟ ਅਪਲੋਡ ਕਰ ਦਿੰਦੇ ਆ ਤਾਂ ਭੈਣਾਂ ਦੀ ਡਿਮਾਂਡ ਆ ਜਾਂਦੀ ਹੈ, ਅਮਨ ਹੁਣ ਕੁਝ ਸਾਨੂੰ ਜਿਹੜਾ ਕਾਟਨ ਵਰਕ ਵਾਲੇ ਵੀ ਦਿਖਾਓ, ਆਪਾਂ ਨੂੰ ਥੋੜਾ ਆਈਡੀਆ ਮਿਲ ਸਕੇ। ਤੇ ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਆ ਕਿ ਤੁਸੀਂ ਇੰਨੀ ਟੈਨਸ਼ਨ ਨਾ ਲਿਆ ਕਰੋ। ਅਗਰ ਤੁਹਾਨੂੰ ਜਿਹੜਾ ਸਰਦੀ ਵਾਲੇ ਸੂਟਾਂ ਦੀ ਮੈਂ ਵੀਡੀਓ ਅਪਲੋਡ ਕੀਤੀ ਸੀ ਪਿੱਛੇ ਨਾ, ਤਾਂ ਉਹਨਾਂ ਤੋਂ ਤੁਹਾਨੂੰ ਕੋਈ ਵਰਕ ਪਸੰਦ ਹੈ, ਡਿਜ਼ਾਈਨ ਪਸੰਦ ਹੈ, ਤੁਸੀਂ ਕਾਟਨ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਠੀਕ ਹੈ ਭੈਣੋ, ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖ ਲਿਆ ਕਰੋ, ਸਕਿਪ ਨਾ ਕਰਿਆ ਕਰੋ। ਮੈਂ ਇਸੇ ਕਰਕੇ ਟਾਈਮ ਕੱਢ ਕੇ ਤੁਹਾਡੇ ਲਈ ਵੀਡੀਓ ਬਣਾਉਂਦੇ ਆ, ਨਾਲ ਤਾਂ ਤੁਹਾਨੂੰ ਨਵੇਂ ਨਵੇਂ ਡਿਜ਼ਾਈਨ ਪਤਾ ਲੱਗਦੇ ਰਹਿਣ ਔਰ ਨਾਲ ਹੀ ਤੁਹਾਨੂੰ ਇਹ ਚੀਜ਼ ਬਾਰੇ ਨੌਲੇਜ ਮਿਲਦੀ ਰਹੇ ਵੀ ਕਿਹੜੇ ਫੈਬਰਿਕ ਦੇ ਉੱਪਰ ਆਪਾਂ ਕਿਹੜਾ ਵਰਕ ਜਿਹੜਾ ਕਰਵਾ ਸਕਦੇ ਹਾਂ। ਤੇ ਲਓ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਔਰ ਇੱਕ ਗੱਲ ਹੋਰ, ਨਾਲ ਹੀ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਸ਼ੇਅਰ ਜ਼ਰੂਰ ਕਰੋ ਤਾਂ ਕਿ ਜਿਹੜੀਆਂ ਭੈਣਾਂ ਸਾਡੀਆਂ ਵੀਡੀਓ ਤੋਂ ਵਾਂਝੀਆਂ ਰਹਿ ਜਾਂਦੀਆਂ, ਜਿਨ੍ਹਾਂ ਨੂੰ ਪਤਾ ਨਹੀਂ ਲੱਗਦਾ ਵੀ ਕਿਹੜੇ ਸੂਟ Bhaina Da Boutique ਤੇ ਕਿਹੜੇ ਕਿਹੜੇ ਸੂਟ ਬਣ ਰਹੇ ਨੇ, ਤੇ ਤੁਸੀਂ ਵੀਡੀਓ ਜਦੋਂ ਸ਼ੇਅਰ ਕਰੋਗੇ ਤਾਂ ਸਾਰਿਆਂ ਤੱਕ ਸਾਡੀ ਵੀਡੀਓ ਜਿਹੜੀ ਉਹ ਪਹੁੰਚੇਗੀ। ਤੇ ਲਓ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਸੂਟ ਤੋਂ। ਇਹ ਰਹੇਗਾ ਜੀ ਫੁਲਕਾਰੀ ਸੂਟ, ਇਸ ਤਰ੍ਹਾਂ ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਜਿਵੇਂ ਦਾ ਡਿਜ਼ਾਈਨ ਸਾਨੂੰ ਭੇਜਿਆ ਗਿਆ ਸੀ, ਸੇਮ ਐਜ਼ it ਹੀ ਆਪਾਂ ਨੇ ਬਣਾਇਆ। ਤੇ ਫੈਬਰਿਕ ਇੱਥੇ ਮੈਂ ਦੱਸ ਦਿੰਦੀ ਹਾਂ ਵੀ ਜਿਹੜਾ ਤੁਸੀਂ ਫੁਲਕਾਰੀ ਸੂਟ ਬਣਾਉਣਾ ਚਾਹੁੰਦੇ ਹੋ ਹਨਾ, ਤਾਂ ਪਲੀਜ਼ ਤੁਸੀਂ ਖਾਦੀ ਦੇ ਉੱਪਰ ਬਣਵਾਇਓ, ਖਾਦੀ ਸਿਲਕ ਦੇ ਉੱਪਰ, ਕਿਉਂਕਿ ਇਹ ਖੱਦਰ ਨਾਲ ਮੈਚ ਹੁੰਦਾ। ਠੀਕ ਹੈ, ਕਿਉਂਕਿ ਖੱਦਰ ਦੇ ਉੱਪਰ ਅਗਰ ਆਪਾਂ ਬਣਾਵਾਂਗੇ ਤਾਂ ਕਾਫੀ ਹੈਵੀ ਹੋ ਜਾਣਾ ਸੂਟ ਉਹ, ਯਾਨੀ ਕਿ weight ਦੇ ਅਕੋਰਡਿੰਗ ਕਈ ਵਾਰ ਓਨਾ ਆਪਣਾ ਭਾਰ ਨਹੀਂ ਹੁੰਦਾ ਜਿੰਨਾ ਆਪਣੇ ਖੱਦਰ ਦਾ ਭਾਰ ਹੋ ਜਾਂਦਾ। ਠੀਕ ਹੈ ਜੀ, ਬਹੁਤ ਸੋਹਣਾ ਨੈਕ ਦੇ ਉੱਪਰ ਕੰਮ ਹੈ ਜੀ। ਠੀਕ ਹੈ, ਪੂਰੀ ਹੈਵੀ ਸ਼ਰਟ ਹੈ ਇਹ, ਬਟ ਸਾਈਜ਼ ਜਿਹੜਾ ਬਹੁਤ ਹੀ ਸਲਿਮ ਹੈ ਜੀ। ਤੁਸੀਂ ਦੇਖ ਸਕਦੇ ਹੋ ਸ਼ਰਟ ਬਹੁਤ ਹੀ ਪਤਲੀ ਜਿਹੀ ਬਣੀ ਹੋਈ ਹੈ ਫਿਟਿੰਗ ਦੇ ਅਕੋਰਡਿੰਗ। ਤੇ ਇਸ ਤਰ੍ਹਾਂ ਘੇਰੇ ਤੋਂ ਲੈ ਕੇ ਉੱਪਰ ਤੱਕ ਸਾਰਾ ਜਿਹੜਾ ਵਰਕ ਕੀਤਾ ਹੋਇਆ ਔਰ ਬਹੁਤ ਸੋਹਣਾ ਵਿੱਚ ਜਰੀ ਦਾ ਕੰਮ ਵੀ ਕੀਤਾ ਹੋਇਆ ਕਿ ਪ੍ਰੋਪਰ ਸਾਡੇ ਸੂਟ ਜਿਹੜੀ ਸੋਹਣੀ ਲੁੱਕ ਆਵੇ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ। ਤੁਹਾਨੂੰ ਇਹ ਸੇਮ ਡਿਜ਼ਾਈਨ ਪਸੰਦ ਆ, ਤੁਸੀਂ ਸੇਮ ਵੀ ਕਰਵਾ ਸਕਦੇ ਹੋ। ਕਲਰ ਅਗਰ ਤੁਸੀਂ ਚੇਂਜ ਕਰਾਉਣਾ, ਤੁਸੀਂ ਚੇਂਜ ਵੀ ਕਰਵਾ ਸਕਦੇ ਹੋ, ਕਿਉਂਕਿ ਕਈ ਵਾਰ ਕਲਰ ਥੀਮ ਹੁੰਦੇ ਨੇ। ਠੀਕ ਹੈ ਜੀ, ਇਸ ਤਰ੍ਹਾਂ ਰਹੇਗਾ ਆਪਣੀਆਂ ਬਾਹਾਂ ਦੇ ਉੱਪਰ ਕੰਮ, ਸੇਮ ਹੀ ਜਿਹੜਾ ਕੁੜਤੀ ਤੇ ਆਪਣੀ ਦਾ ਕੰਮ ਹੈ ਉਹੀ ਸੇਮ ਹੀ ਆਪਣੀਆਂ ਬਾਹਾਂ ਦੇ ਉੱਪਰ ਕੀਤਾ ਹੋਇਆ। ਠੀਕ ਹੈ ਜੀ, ਫੈਬਰਿਕ ਮੈਂ ਤੁਹਾਨੂੰ ਦੱਸ ਦਿੱਤਾ ਹੈ ਕਿ ਖਾਦੀ ਸਿਲਕ ਦੇ ਉੱਪਰ ਆਪਾਂ ਨੇ ਕੀਤਾ ਹੋਇਆ, ਯਾਨੀ ਕਿ ਰਾਅ ਸਿਲਕ ਦੇ ਉੱਪਰ। ਤੁਸੀਂ ਇਸ ਨੂੰ ਵੈਸੇ ਤਾਂ ਫੁਲਕਾਰੀ ਜਿਹੜੀ ਉਹ ਖਾਦੀ ਤੇ ਹੀ ਸੋਹਣੀ ਲੱਗਦੀ ਹੈ। ਅਗਰ ਤੁਸੀਂ ਨਹੀਂ ਲਾਈਕ ਕਰਦੇ ਖਾਦੀ ਸਿਲਕ ਦਾ ਫੈਬਰਿਕ ਤਾਂ ਤੁਸੀਂ ਇਸ ਨੂੰ ਕਰੇਪ ਤੇ ਵੀ ਕਰਵਾ ਸਕਦੇ ਹੋ, ਤੁਹਾਡੀ ਚੁਆਇਸ ਰਹੇਗੀ। ਠੀਕ ਹੈ ਜੀ, ਤੇ ਇਸ ਦੇ ਨਾਲ ਆਪਾਂ ਰੱਖੀ ਹੋਈ ਜੀ ਬਾਟਮ। ਜਿਸ ਤਰ੍ਹਾਂ ਦਾ ਡਿਜ਼ਾਈਨ ਸਾਨੂੰ ਭੇਜਿਆ ਗਿਆ ਸੀ, ਸੇਮ ਹੀ ਆਪਾਂ ਨੇ ਬਾਟਮ ਬਣਾਈ ਹੋਈ ਹੈ। ਬਾਟਮ ਦੇ ਵਿੱਚ ਮੋਰਨੀ ਬਣੀ ਹੋਈ ਸੀ, ਫਿਰ ਸਾਨੂੰ ਮੋਰਨੀ ਦੇ ਅਕੋਰਡਿੰਗ ਹੀ ਕਲਰ ਜਿਹੜੇ ਐਡ ਔਨ ਕਰਨੇ ਪਏ ਨੇ। ਠੀਕ ਹੈ ਜੀ, ਇਸ ਤਰ੍ਹਾਂ ਫਿਰ ਵੀ ਆਪਾਂ ਨੇ ਜਿਹੜਾ ਆਪਣੇ ਸੂਟ ਦਾ ਸ਼ਰਟ ਦਾ ਫੈਬਰਿਕ ਦਾ ਬੇਸ ਹੈ, ਉਹਦੇ ਨਾਲ ਦਾ ਕਲਰ ਆਪਾਂ ਨੇ ਬਾਟਮ ਦੇ ਵਿੱਚ ਐਡ ਔਨ ਕੀਤਾ ਹੋਇਆ। ਬਟ ਬਹੁਤ ਪਿਆਰਾ ਜਿਹਾ ਡਿਜ਼ਾਈਨ ਬਣਿਆ, ਕਿਉਂਕਿ ਡਿਜ਼ਾਈਨਰ ਸੂਟਾਂ ਦਾ ਇਹੀ ਹੁੰਦਾ ਵੀ ਕੋਈ ਸਮਝ ਨਹੀਂ ਆਉਂਦਾ ਵੀ ਕਿੱਥੇ ਕੀ ਬਣਿਆ ਹੋਇਆ। ਠੀਕ ਹੈ ਜੀ, ਤੇ ਆਪਾਂ ਬਾਟਮ ਵੀ ਜਿਹੜੀ ਉਹ ਵੀ ਖਾਦੀ ਸਿਲਕ ਦੇ ਉੱਪਰ ਹੀ ਬਣਾਈ ਹੋਈ ਹੈ, ਕਿਉਂਕਿ ਫਿਰ ਇਦਾਂ ਹੁੰਦਾ ਜਦੋਂ ਆਪਾਂ ਫੈਬਰਿਕ ਜਿਹੜੀ ਸ਼ਰਟ ਹੋਰ ਫੈਬਰਿਕ ਦੀ ਕਰਦੇ ਹਾਂ ਸਲਵਾਰ, ਤਾਂ ਉਹ ਕਈ ਵਾਰ ਜਿਹੜਾ ਕਲਰ ਆਪਸ ਵਿੱਚ ਮੈਚ ਨਹੀਂ ਹੁੰਦਾ ਹੈਗਾ। ਤੇ ਇਸ ਤਰ੍ਹਾਂ ਨਾਲ ਰਹੇਗਾ ਜੀ ਦੁਪੱਟਾ। ਦੁਪੱਟਾ ਸਾਡਾ ਬਹੁਤ ਹੀ ਹੈਵੀ ਹੈ ਜੀ, ਇਹ ਦੁਪੱਟੇ ਦੀ ਕਾਸਟ ਬਹੁਤ ਜ਼ਿਆਦਾ ਪੈ ਜਾਂਦੀ ਹੈ, ਠੀਕ ਹੈ। ਤੁਸੀਂ ਦੇਖ ਸਕਦੇ ਹੋ, ਖੁੱਲਾ ਡੁੱਲਾ ਦੁਪੱਟਾ ਹੈ ਜੀ। ਆਰਾਮ ਨਾਲ ਤੁਸੀਂ ਬੁੱਕਲ ਮਾਰੋ, ਸਿਰ ਦੇ ਉੱਪਰ ਲਓ, ਠੀਕ ਹੈ। ਵੈਸੇ ਤਾਂ ਇਹਦੀ ਲੋੜ ਨਹੀਂ ਪੈਂਦੀ ਕਿਉਂਕਿ ਜਾਗੋ ਵਾਸਤੇ ਸਪੈਸ਼ਲ ਸੂਟ ਹੈ ਇਹ। ਤੁਹਾਨੂੰ ਮੈਂ ਦੁਪੱਟੇ ਦੀ ਡਿਜ਼ਾਈਨਿੰਗ ਦਿਖਾਉਣੀ ਆ। ਗੋਟਾ ਪੱਤੀ ਨਾਲ ਤੁਸੀਂ ਦੇਖ ਸਕਦੇ ਹੋ ਸਾਰਾ ਡਿਜ਼ਾਈਨ ਕੀਤਾ ਹੋਇਆ ਫੋਰ ਸਾਈਡ ਵੀ, ਠੀਕ ਹੈ। ਇਸ ਤਰ੍ਹਾਂ ਬਿਲਕੁਲ ਪੰਜਾਬੀ ਸੱਭਿਆਚਾਰ ਅਗਰ ਮੈਂ ਗੱਲ ਕਰਾਂ ਤਾਂ ਬਿਲਕੁਲ ਜਿੱਦਾਂ ਪੁਰਾਣੇ ਸਮੇਂ ਦਾ ਦੁਪੱਟਾ ਸੀ, ਇਸ ਤਰ੍ਹਾਂ ਟਿੱਕੇ ਲਾ ਕੇ, ਪਤਾਸੇ ਲਾ ਕੇ ਆਪਾਂ ਦੁਪੱਟਾ ਜਿਹੜਾ ਰੈਡੀ ਕੀਤਾ। ਬਹੁਤ ਸਾਰਾ ਟਾਈਮ ਲੱਗ ਜਾਂਦਾ ਜੀ ਦੁਪੱਟੇ ਨੂੰ ਰੈਡੀ ਕਰਨ ਨੂੰ, ਠੀਕ ਹੈ। ਇਸ ਕਰਕੇ ਇਸ ਦੀ ਕਾਸਟ ਵੀ ਕਾਫੀ ਜ਼ਿਆਦਾ ਆ ਜਾਂਦੀ ਹੈ। ਅਗਰ ਮੈਂ ਸਿੰਗਲ ਦੁਪੱਟੇ ਦੀ ਗੱਲ ਕਰਾਂ ਤਾਂ ਅਰਾਊਂਡ 5000 ਪਲੱਸ ਸਿੰਗਲ ਦੁਪੱਟਾ ਹੀ ਰੈਡੀ ਹੁੰਦਾ, ਠੀਕ ਹੈ ਜੀ। ਬਹੁਤ ਟਾਈਮ ਲੱਗਦਾ, ਬਹੁਤ ਘੱਟ ਟਾਈਮ ਸੀ ਆਪਾਂ ਇਹ ਜਿਹੜਾ ਦੁਪੱਟਾ ਰੈਡੀ ਕੀਤਾ ਹੈ, ਠੀਕ ਹੈ ਜੀ। ਔਰ ਜਿਵੇਂ ਸਾਨੂੰ ਦੁਪੱਟਾ ਭੇਜਿਆ ਗਿਆ ਸੀ, ਆਪਾਂ ਸੇਮ ਐਜ਼ it ਹੀ ਬਣਾਇਆ ਹੋਇਆ। ਥੋੜਾ ਬਹੁਤਾ ਦੇਖੋ ਚੇਂਜ ਹੋ ਜਾਂਦਾ, ਬਟ ਆਪਾਂ ਲੁੱਕ ਵਾਈਜ਼ ਸੇਮ ਹੀ ਰੱਖਿਆ ਹੋਇਆ। ਦੁਪੱਟਾ ਪੂਰਾ ਖੁੱਲਾ ਡੁੱਲਾ ਹੈ, ਠੀਕ ਹੈ। ਔਰ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਕੰਮ ਜਿਹੜਾ ਉੱਪਰ ਹੋਇਆ ਹੋਇਆ, ਠੀਕ ਹੈ ਜੀ। ਦੁਪੱਟਾ ਆਪਾਂ ਰੱਖਿਆ ਹੋਇਆ ਜੀ ਪਿਓਰ ਔਰਗੈਂਜ਼ਾ ਦਾ, ਠੀਕ ਹੈ। ਤੁਸੀਂ ਇਸ ਨੂੰ ਕਮਲ ਦਾ ਤੇ ਵੀ ਕਰਵਾ ਸਕਦੇ ਹੋ, ਪਿਓਰ ਕਮਲ ਚਨੌਨ ਤੇ ਵੀ ਕਰਵਾ ਸਕਦੇ ਹੋ, ਉਹ ਤੁਹਾਡੀ ਚੁਆਇਸ ਰਹੇਗੀ। ਬਹੁਤ ਹੈਵੀ ਦੁਪੱਟਾ ਹੈ। ਵੈਸੇ ਜ਼ਿਆਦਾ weight ਦੇ ਅਕੋਰਡਿੰਗ ਹੀ ਅਗਰ ਮੈਂ ਕਹਾਂ ਤਾਂ weight ਦੇ ਵਿੱਚ ਹੈਵੀ ਨਹੀਂ ਹੈਗਾ ਇੰਨਾ, ਕਿਉਂਕਿ ਤੁਹਾਨੂੰ ਪਤਾ ਗੋਟਾ ਪੱਤੀ ਦਾ ਕੰਮ ਹੈ ਤਾਂ ਹਲਕੇ ਫੁਲਕੇ ਆ ਪਤਾਸੇ ਜਿਹੇ ਲੱਗੇ ਹੋਏ ਨੇ ਵਿੱਚ, ਹਨਾ, ਇਸ ਤਰ੍ਹਾਂ। ਤੇ ਲਾਈਟ weight ਵੀ ਹੈ, ਬਟ ਦੇਖਣ ਨੂੰ ਲੁੱਕ ਵਾਈਜ਼ ਬਹੁਤ ਜ਼ਿਆਦਾ ਹੈਵੀ ਲੱਗ ਰਿਹਾ ਜੀ, ਠੀਕ ਹੈ। ਅਗਰ ਤੁਹਾਨੂੰ ਇਹ ਵਾਲਾ ਸੇਮ ਡਿਜ਼ਾਈਨ ਪਸੰਦ ਹੈ, ਦੁਪੱਟਾ ਸੇਮ ਰੈਡੀ ਕਰਵਾਉਣਾ ਚਾਹੁੰਦੇ, ਤੁਸੀਂ ਕਰਵਾ ਸਕਦੇ ਹੋ। ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਤੁਸੀਂ ਮੈਸੇਜ ਜਿਹੜਾ ਕਰ ਸਕਦੇ ਹੋ, ਠੀਕ ਹੈ ਜੀ। ਤੇ ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ ਮੈਨੂੰ ਤਾਂ ਪਰਸਨਲੀ ਬਹੁਤ ਸੋਹਣਾ ਲੱਗਿਆ, ਕਿਉਂਕਿ ਜਾਗੋ ਤੇ ਤਾਂ ਹਮੇਸ਼ਾ ਤੁਹਾਨੂੰ ਪਤਾ ਹੀ ਹੈ ਜੀ, ਇਦਾਂ ਦਾ ਕੁਝ ਡਿਫਰੈਂਟ ਜਿਹਾ ਹੀ ਪੰਜਾਬੀ ਕਲਚਰ ਹੀ ਜਿਹੜਾ ਉਹ ਵਧੀਆ ਲੱਗਦਾ। ਬਾਕੀ ਤੁਹਾਡੀ ਚੁਆਇਸ ਹੈ ਜੀ। ਲਓ ਜੀ, ਇਹ ਸੂਟ ਮੈਂ ਤੁਹਾਨੂੰ ਅਨਸਟਿਚ ਵੀ ਦਿਖਾਏ ਸੀ ਤੇ ਹੁਣ ਆਪਾਂ ਸੋਚਿਆ ਕਿ ਤੁਹਾਨੂੰ ਸਟਿਚ ਕੀਤੇ ਹੋਏ ਵੀ ਦਿਖਾ ਦਈਏ, ਕਿਉਂਕਿ ਤੁਹਾਨੂੰ ਪ੍ਰੋਪਰ ਜਿਹੜੀ ਲੁੱਕ ਪਤਾ ਲੱਗ ਸਕੇ, ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਾਂ ਸਿੰਪਲ ਨੈਕ ਬਣਾਇਆ ਹੋਇਆ, ਨੈਕ ਦੇ ਉੱਪਰ ਆਪਾਂ ਕੁਝ ਵੀ ਨਹੀਂ ਕੀਤਾ, ਠੀਕ ਹੈ। ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ। ਇਹਦੇ ਵਿੱਚ ਆਪਾਂ ਜਰੀ ਐਡ ਔਨ ਕੀਤੀ ਹੋਈ ਹੈ, ਕਿਉਂਕਿ ਸਾਨੂੰ ਜਿਹੜਾ ਡਿਜ਼ਾਈਨ ਭੇਜਿਆ ਗਿਆ ਸੀ ਉਹ ਸੇਮ ਐਜ਼ it ਹੀ ਬਣਿਆ ਹੋਇਆ ਸੀ। ਇਸ ਤਰ੍ਹਾਂ ਘੇਰੇ ਤੋਂ ਲੈ ਕੇ ਹਿੱਪ ਤੱਕ ਦਾ ਕੰਮ ਕੀਤਾ ਹੋਇਆ। ਕੱਲ ਜਿਹੜੇ ਆਪਾਂ ਡਿਜ਼ਾਈਨ ਪਾਏ ਸੀ ਉਹ ਵੀ ਕਾਫੀ ਪਸੰਦ ਕੀਤੇ ਗਏ ਨੇ, ਬਹੁਤ ਸੋਹਣੇ ਉਸਦੇ ਰਿਵਿਊ ਆਏ ਨੇ ਸਾਨੂੰ WhatsApp ਤੇ ਵੀ ਔਰ ਆਰਡਰ ਵੀ। ਬਹੁਤ ਵਧੀਆ ਲੱਗਦਾ ਜਦੋਂ ਸਾਡੇ ਬਣੇ ਹੋਏ ਡਿਜ਼ਾਈਨ ਤੁਹਾਨੂੰ ਪਸੰਦ ਆਉਂਦੇ ਨੇ ਔਰ ਤੁਸੀਂ ਖਾਸ ਕਰਕੇ ਸਾਡੇ ਕੰਮ ਦੀ ਜਦੋਂ ਤਾਰੀਫ ਕਰਦੇ ਹੋ ਕਿ ਬਹੁਤ ਸੋਹਣਾ ਕੰਮ ਕਰ ਰਹੇ ਹੋ ਤੁਸੀਂ। ਬਿਲਕੁਲ ਅਸੀਂ ਕਦੀ ਪੈਸੇ ਪਿੱਛੇ ਨਹੀਂ ਭੱਜ ਰਹੇ ਹੈਗੇ ਕਿ ਅਸੀਂ ਥੋੜੇ ਸਮੇਂ ਦੇ ਵਿੱਚ ਪੈਸਾ ਜ਼ਿਆਦਾ ਕਮਾਉਣਾ। ਸਾਨੂੰ ਇਹ ਹੁੰਦਾ ਕਿ ਥੋੜੇ ਸਮੇਂ ਦੇ ਵਿੱਚ ਆਪਣਾ ਨਾਮ ਬਣਾਇਆ ਜਾਵੇ, ਤੁਹਾਨੂੰ ਕੰਮ ਅੱਛਾ ਕਰਕੇ ਦਿੱਤਾ ਜਾਵੇ। ਕੁਝ ਲੋਕਾਂ ਦੀ ਸੋਚ ਹੁੰਦੀ ਹੈ ਕਿ ਆਪਾਂ ਵੀ ਬਾਹਰ ਵਾਲਿਆਂ ਦੇ ਸੂਟ ਬਣ ਰਹੇ ਨੇ, ਉਹਨਾਂ ਨੇ ਕਿਹੜਾ ਸਾਨੂੰ ਪੁੱਛਣਾ ਆ ਕੇ, ਬਟ ਅਸੀਂ ਇਦਾਂ ਕਦੀ ਨਹੀਂ ਸੋਚਿਆ। ਸਾਨੂੰ ਇਹ ਹੁੰਦਾ ਕਿ ਸਾਰੇ ਦੇਖੋ, ਪੈਸਾ ਹਰੇਕ ਹੀ ਬੰਦਾ ਮਿਹਨਤ ਕਰਕੇ ਬਣਾਉਂਦਾ, ਪੈਸਾ ਕਦੀ ਵੀ ਇਦਾਂ ਨਹੀਂ ਹੈਗਾ ਕਿ ਕਿਸੇ ਨੂੰ ਉੱਪਰੋਂ ਡਿੱਗ ਰਿਹਾ ਹੈ ਨਾ, ਮਿਹਨਤ ਨਾਲ ਹੀ ਬਣਦਾ ਸਾਰਾ ਕੁਝ। ਇਸ ਕਰਕੇ ਆਪਾਂ ਪੈਸੇ ਦੀ ਸਾਰੇ ਜਾਣੇ ਕਦਰ ਕਰਿਆ ਕਰੋ, ਠੀਕ ਹੈ ਜੀ। ਔਰ ਸੋਹਣੇ ਸੋਹਣੇ ਸੂਟ ਜਿਹੜੀਆਂ ਭੈਣਾਂ ਬਣਾ ਰਹੀਆਂ ਨੇ ਤੇ ਉਹਨਾਂ ਦਾ ਪੈਸੇ ਲਾ ਕੇ ਦਿਲ ਖੁਸ਼ ਹੋਵੇ। ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਘੇਰਾ, ਹਿੱਪ ਤੱਕ ਦਾ ਕੰਮ ਹੋਇਆ ਹੋਇਆ, ਬਹੁਤ ਪਿਆਰਾ ਜਿਹਾ ਪੀਸ ਜਿਹੜਾ ਬਣਿਆ ਹੋਇਆ।
ਤੇ ਇਸ ਤਰ੍ਹਾਂ ਨਾਲ ਰਹੇਗੀ ਇਹਦੇ ਬਾਟਮ, ਠੀਕ ਹੈ ਜੀ। ਔਰ ਨਾਲ ਇਸ ਤਰ੍ਹਾਂ ਦੁਪੱਟਾ ਰਹੇਗਾ। ਦੁਪੱਟੇ ਦੇ ਵਿੱਚ ਆਪਾਂ ਲਾਈਨਾਂ ਜਿਹੜੀਆਂ ਪਾਈਆਂ ਹੋਈਆਂ ਨੇ, ਠੀਕ ਹੈ ਜੀ। ਟੈਬੀ ਕਾਟਨ ਦਾ ਦੁਪੱਟਾ ਰੱਖਿਆ ਹੁੰਦਾ। ਜਿਹੜੀਆਂ ਭੈਣਾਂ ਨੂੰ ਵੈਸੇ ਤਾਂ ਕਮਲ ਚਨੌਨ ਲਾਈਕ ਕਰਦੀਆਂ ਨੇ ਕਾਫੀ ਭੈਣਾਂ ਨਾ, ਬਟ ਮੈਂ ਅਗਰ ਭੈਣੋ ਤੁਹਾਨੂੰ ਕਹਾਂ ਕਿ ਤੁਸੀਂ ਕਾਟਨ ਦੇ ਸੂਟ ਬਣਾ ਰਹੇ ਹੋ ਮਸ਼ੀਨ ਵਰਕ ਦੇ ਉੱਪਰ, ਤਾਂ ਤੁਸੀਂ ਉਸ ਦੇ ਨਾਲ ਕਾਟਨ ਟੱਚ ਦੇ ਵਿੱਚ ਹੀ ਦੁਪੱਟਾ ਐਡ ਔਨ ਕਰਾਓ, ਕਿਉਂਕਿ ਤੁਸੀਂ ਤਾਂ ਉਹ ਦੇਖੋ ਸਿੰਪਲ ਡੇਲੀ ਵੇਅਰ ਲਈ ਤੁਸੀਂ ਉਹ ਸੂਟ ਬਣਾਉਣੇ ਹੁੰਦੇ, ਜਿਵੇਂ ਗੁਰਦੁਆਰਾ ਸਾਹਿਬ ਜਾਣ ਲਈ, ਛੋਟੇ ਮੋਟੇ ਕਿਸੇ ਫੰਕਸ਼ਨ ਤੇ ਪਾਉਣ ਲਈ, ਹਨਾ। ਤੇ ਉਹਦੇ ਅਕੋਰਡਿੰਗ ਤਾਂ ਅਸੀਂ ਫੈਬਰਿਕ ਦੇ ਅਕੋਰਡਿੰਗ ਗੱਲ ਕਰੀਏ ਤਾਂ ਕਾਟਨ ਟੱਚ ਦੇ ਦੁਪੱਟੇ ਦੇ ਉੱਪਰ ਪ੍ਰੋਪਰ ਕਲਰ ਆਉਂਦਾ। ਕਮਲ ਚਨੌਨ ਤੇ ਵੀ ਦੁਪੱਟੇ ਦੇ ਉੱਪਰ ਕਲਰ ਵਧੀਆ ਆ ਜਾਂਦਾ, ਬਟ ਉਹਦੇ ਵਿੱਚ ਸ਼ਾਈਨ ਹੁੰਦੀ ਹੈ, ਕਿਉਂਕਿ ਜਿਹੜਾ ਕਾਟਨ ਫੈਬਰਿਕ ਥੋੜਾ ਸੋਬਰ ਹੁੰਦਾ ਹੈ, ਠੀਕ ਹੈ ਜੀ। ਤੁਹਾਨੂੰ ਇਹ ਸੇਮ ਡਿਜ਼ਾਈਨ ਪਸੰਦ ਹੈ, ਤੁਸੀਂ ਸੇਮ ਤੇ ਵੀ ਕਰਵਾ ਸਕਦੇ ਹੋ। ਲਓ ਜੀ, ਅੱਜ ਵਾਲੇ ਸੂਟ ਵੀ ਬਹੁਤ ਜ਼ਿਆਦਾ ਸੋਹਣੇ ਹੈ ਜੀ, ਬਹੁਤ ਹੀ ਪਿਆਰੇ ਜੇ ਸਰਦਾਰੀ ਲੁੱਕ ਜੇ ਵਾਲੇ ਸੂਟ ਨੇ ਜੀ ਇਹ। ਵੈਸੇ ਸਾਡੇ ਬੁਟੀਕ ਤੇ ਬਣਦੇ ਹੀ ਹਮੇਸ਼ਾ ਸਰਦਾਰੀ ਲੁੱਕ ਵਾਲੇ ਨੇ, ਕੋਈ ਡਾਰਕ ਜਿਹੇ ਸੂਟ ਸਾਡੇ ਨਹੀਂ ਬਣਦੇ ਹੈਗੇ। ਇਸ ਤਰ੍ਹਾਂ ਨੈਕ ਦਾ ਕੰਮ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ, ਬਹੁਤ ਹੀ ਪਿਆਰਾ। ਦੂਰੋਂ ਦੇਖਣ ਨੂੰ ਲੱਗਦਾ ਕਿ ਆਪਣਾ ਇਹ ਜਿੱਦਾਂ ਹੈਂਡ ਦਾ ਕੰਮ ਕੀਤਾ ਹੋਇਆ ਆਪਾਂ ਨੇ, ਠੀਕ ਹੈ ਜੀ। ਬਹੁਤ ਪਿਆਰਾ ਨੈਕ ਦੇ ਉੱਪਰ ਕੰਮ ਹੈ। ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਇੱਕ ਇੱਕ ਵੇਲ ਪਾਈ ਹੋਈ ਆਪਾਂ ਨੇ। ਬਹੁਤ ਸੋਹਣੀ ਜਰੀ ਲਾ ਕੇ ਆਪਾਂ ਇਸ ਨੂੰ ਥੋੜਾ ਪਾਰਟੀ ਵੇਅਰ ਲੁੱਕ ਦਿੱਤੀ ਹੋਈ ਸੂਟਾਂ ਨੂੰ। ਇਦਾਂ ਨਹੀਂ ਹੈਗਾ ਕਿ ਸਿੰਪਲ ਸੂਟ ਹੈ, ਛੋਟੇ ਮੋਟੇ ਫੰਕਸ਼ਨ ਦੇ ਉੱਪਰ ਆਰਾਮ ਨਾਲ, ਜਿੱਦਾਂ ਬਰਥਡੇ ਪਾਰਟੀ ਹੋ ਗਈ, ਕਿੱਟੀ ਪਾਰਟੀ ਹੋ ਗਈ, ਤੁਸੀਂ ਆਰਾਮ ਨਾਲ ਵੇਅਰ ਕਰਕੇ ਜਾ ਸਕਦੇ ਹੋ, ਠੀਕ ਹੈ ਜੀ। ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬੂਟੀ ਰਹੇਗੀ, ਇਸ ਤਰ੍ਹਾਂ ਜੀ। ਤੇ ਬਹੁਤ ਹੀ ਜ਼ਿਆਦਾ ਸੋਹਣੇ ਆਪਣੇ ਘੇਰੇ ਦੇ ਉੱਪਰ ਫਲਾਵਰ ਰਹਿਣਗੇ, ਉੱਪਰ ਨੂੰ ਜਾ ਰਹੇ ਨੇ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਬਣੇ ਹੋਏ ਨੇ। ਕਲਰ ਦੀ ਅਗਰ ਮੈਂ ਗੱਲ ਕਰਾਂ ਤਾਂ ਬਹੁਤ ਹੀ ਸੋਹਣਾ ਪਰਪਲ ਕਲਰ ਹੈ ਜੀ। ਪਹਿਲਾ ਕਲਰ ਤੁਹਾਨੂੰ ਦਿਖਾਇਆ ਸੀ ਰਸਟ ਮਹਿਰੂਨ ਜਿਹਾ ਕਲਰ, ਔਰ ਸੈਕਿੰਡ ਕਲਰ ਹੈਗਾ ਪਰਪਲ ਕਲਰ, ਬਹੁਤ ਹੀ ਪਿਆਰਾ। ਤੁਹਾਨੂੰ ਸੇਮ ਕਲਰ ਪਸੰਦ ਹੈ, ਸੇਮ ਵਰਕ ਪਸੰਦ ਹੈ, ਤੁਸੀਂ ਕਰਵਾ ਸਕਦੇ ਹੋ। ਅਗਰ ਕਲਰ ਇਹ ਪਸੰਦ ਹੈ, ਵਰਕ ਦੂਸਰੇ ਦਾ ਪਸੰਦ ਹੈ, ਤੁਸੀਂ ਉਹ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਾਕੀ ਰਹੀ ਗੱਲ ਮੈਜ਼ਰਮੈਂਟ ਦੀ, ਕੁਝ ਭੈਣਾਂ ਜਿਹੜੀਆਂ ਨਵੀਆਂ ਆਉਂਦੀਆਂ ਨੇ ਥੋੜਾ ਡਰ ਜਾਂਦੇ ਨੇ ਕਿ ਅਮਨ ਮੈਜ਼ਰਮੈਂਟ ਦਾ ਕਿੱਦਾਂ ਹੋਏਗਾ। ਤੁਸੀਂ ਬਿਲਕੁਲ ਨਹੀਂ ਡਰਨਾ ਜੀ। ਅਗਰ ਤੁਹਾਨੂੰ ਮੈਜ਼ਰਮੈਂਟ ਨਹੀਂ ਲੈਣਾ ਆਉਂਦਾ, ਤੁਹਾਡੇ ਕੋਲ ਤੁਹਾਡਾ ਸੂਟ ਤੁਹਾਡੀ ਅੱਛੀ ਫਿਟਿੰਗ ਵਾਲਾ ਸੂਟ ਹੈ, ਹਨਾ, ਤੁਸੀਂ ਮੈਨੂੰ ਟਾਈਮ ਦਿਓ, ਮੇਰੇ ਕੋਲ ਟਾਈਮ ਲੈ ਕੇ ਆਪਾਂ ਵੀਡੀਓ ਕਾਲ ਤੇ ਗੱਲ ਕਰਕੇ ਆਪਾਂ ਤੁਹਾਡਾ ਜਿਹੜਾ ਅੱਛਾ ਮੈਜ਼ਰਮੈਂਟ ਹੈ ਉਹ ਲੈ ਲਾਂਗੇ, ਠੀਕ ਹੈ ਜੀ। ਤੇ ਇਸ ਦੇ ਨਾਲ ਆਪਾਂ ਰੱਖੀ ਪਲੇਨ ਬਾਟਮ, ਤੇ ਇਸ ਦੇ ਨਾਲ ਆਪਾਂ ਰੱਖਿਆ ਹੋਇਆ ਜੀ ਛੋਟੀ ਡੱਬੀ ਵਾਲਾ, ਜਾਣੀ ਕਿ ਬਾਂਧਨੀ ਡਿਜ਼ਾਈਨ ਦੇ ਵਿੱਚ ਦੁਪੱਟਾ। ਬਹੁਤ ਹੀ ਪਿਆਰਾ ਜਿਹਾ ਸੂਟ ਜਿਹੜਾ ਬਣਿਆ ਹੋਇਆ ਹੈ। ਤੁਸੀਂ ਕਾਟਨ ਤੇ ਵੀ ਕਰਵਾ ਸਕਦੇ ਹੋ, ਜਿਹੜੀਆਂ ਕੰਟਰੀਆਂ ਵਿੱਚ ਠੰਡ ਪੈ ਰਹੀ ਤੁਸੀਂ ਪਸ਼ਮੀਨੇ ਦੇ ਉੱਪਰ ਵੀ ਕਰਵਾ ਸਕਦੇ ਹੋ। ਹੁਣ ਰਹੀ ਗੱਲ ਕਲਰ ਸੈਂਡ ਕਰਨ ਦੀ, ਹੈ ਨਾ, ਵੀ ਤੁਸੀਂ ਕਲਰ ਕਿੱਦਾਂ ਡਿਸਾਈਡ ਕਰੋਗੇ। ਕਲਰ ਆਪਾਂ ਤੁਹਾਨੂੰ ਸੈਂਡ ਕਰਾਂਗੇ, ਕਲਰ ਚਾਰਟ ਸੈਂਡ ਕਰਾਂਗੇ। ਤੁਸੀਂ ਕਲਰ ਚਾਰਟ ਦੇ ਵਿੱਚੋਂ ਆਪਣਾ ਕਲਰ ਪਸੰਦ ਕਰਕੇ ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਤੁਸੀਂ ਇਸ ਕਲਰ ਦੇ ਉੱਪਰ ਸੂਟ ਬਣਾਉਣਾ ਪਸੰਦ ਕਰਦੇ ਹੋ, ਠੀਕ ਹੈ ਜੀ। ਲਓ ਜੀ, ਇਹ ਆਪਾਂ ਕੀਤਾ ਹੋਇਆ ਜੀ ਡਬਲ ਟੋਨ ਪਸ਼ਮੀਨੇ ਦੇ ਉੱਪਰ, ਬਹੁਤ ਹੀ ਪਿਆਰਾ ਜਿਹਾ ਵਰਕ ਹੈ, ਤੁਸੀਂ ਦੇਖ ਸਕਦੇ ਹੋ। ਕਾਫੀ ਸੂਟਾਂ ਦੇ ਉੱਪਰ ਆਪਾਂ ਇਹ ਵਾਲਾ ਡਿਜ਼ਾਈਨ ਬਣਾ ਚੁੱਕੇ ਹਾਂ, ਬਟ ਆਪਾਂ ਨੇ ਸੇਮ ਫੈਬਰਿਕ ਦੇ ਉੱਪਰ ਸੇਮ ਹੀ ਕਲਰ ਦੇ ਉੱਪਰ ਬਣਾਇਆ ਸੀ। ਇਹ ਥੋੜਾ ਡਿਫਰੈਂਟ ਕਲਰ ਦੇ ਉੱਪਰ ਬਣਾਇਆ ਹੈ, ਬਟ ਫੈਬਰਿਕ ਸੇਮ ਹੀ ਹੈ, ਠੀਕ ਹੈ। ਸਾਈਡ ਆਪਾਂ ਪਿਛਲੀ ਵਾਰ ਬਣਾਇਆ ਸੀ ਕੋਟਰਾਈਜ਼ ਦੇ ਉੱਪਰ, ਤੇ ਹੁਣ ਆਪਾਂ ਬਣਾਇਆ ਹੋਇਆ ਜੀ ਡਬਲ ਟੋਨ ਪਸ਼ਮੀਨੇ ਦੇ ਉੱਪਰ। ਇਸ ਤਰ੍ਹਾਂ ਬਹੁਤ ਸੋਹਣਾ ਮਿਰਰ ਇਹਦੇ ਵਿੱਚ ਆਪਣੇ ਐਡ ਕਰਕੇ ਤੇ ਜਿਹੜਾ ਕੰਮ ਕੀਤਾ ਹੋਇਆ ਬਹੁਤ ਹੀ ਪਿਆਰਾ ਲੱਗ ਰਿਹਾ ਜੀ।
ਨੈਕ ਦਾ ਕੰਮ ਹੈ, ਬਾਹਾਂ ਦਾ ਕੰਮ ਹੈ, ਇਸ ਤਰ੍ਹਾਂ ਘੇਰੇ ਦਾ ਕੰਮ ਹੈ, ਠੀਕ ਹੈ ਜੀ। ਬਹੁਤ ਹੀ ਛੋਟੀ ਜਿਹੀ ਕੁੜਤੀ ਹੈ, ਤੁਸੀਂ ਦੇਖ ਸਕਦੇ ਹੋ। ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਆਪਾਂ ਨੇ ਮਿਰਰ ਦਾ ਜਿਹੜਾ ਕੰਮ ਹੈ ਉਹ ਕੀਤਾ ਹੋਇਆ ਜੀ। ਘੇਰੇ ਦਾ, ਬਾਹਾਂ ਦਾ, ਨੈਕ ਦਾ ਕੰਮ ਹੈ। ਤੁਸੀਂ ਐਜ਼ it ਵੀ ਬਣਾ ਸਕਦੇ ਹੋ। ਅਗਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਹੈ, ਤੁਸੀਂ ਕਾਟਨ ਦੇ ਉੱਪਰ ਵੀ ਕਰਵਾ ਸਕਦੇ ਹੋ। ਇਹ ਆਪਾਂ ਡਬਲ ਟੋਨ ਪਸ਼ਮੀਨੇ ਦੇ ਉੱਪਰ ਕੀਤਾ ਹੈ, ਕਿਉਂਕਿ ਜਿਹੜੀ ਕੰਟਰੀ 'ਚ ਜਾਣੇ ਉੱਥੇ ਬਹੁਤ ਸਾਰੀ ਠੰਡ ਪੈ ਰਹੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਨਾਲ ਪਲੇਨ ਸਲਵਾਰ ਔਰ ਇਸ ਤਰ੍ਹਾਂ ਆਪਣਾ ਦੁਪੱਟਾ, ਇਸ ਤਰ੍ਹਾਂ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਬਣਾਇਆ ਹੋਇਆ ਜੀ। ਨਾਲ ਟੈਬੀ ਕਾਟਨ ਦਾ ਹੀ ਦੁਪੱਟਾ ਆਪਾਂ ਨੇ ਰੱਖਿਆ ਹੋਇਆ, ਕਿਉਂਕਿ ਕਾਟਨ ਟੱਚ ਦੇ ਫੈਬਰਿਕ ਦੇ ਵਿੱਚ ਕਾਟਨ ਦੇ ਹੀ ਦੁਪੱਟੇ ਅੱਛੇ ਲੱਗਦੇ ਨੇ ਔਰ ਕਲਰ ਵੀ ਪ੍ਰੋਪਰ ਆਉਂਦੇ ਨੇ। ਇਹਨਾਂ ਤੋਂ ਇਲਾਵਾ ਤੁਹਾਨੂੰ ਕੋਈ ਆਪਣਾ ਵੀ ਡਿਜ਼ਾਈਨ ਪਸੰਦ ਆ, ਤੁਸੀਂ ਸਾਨੂੰ ਉਹ ਵੀ ਸੈਂਡ ਕਰ ਸਕਦੇ ਹੋ, ਠੀਕ ਹੈ। ਜ਼ਰੂਰੀ ਨਹੀਂ ਹੈਗਾ ਕਿ ਤੁਹਾਨੂੰ ਸਾਡੇ ਡਿਜ਼ਾਈਨ ਪਸੰਦ ਹੋਣ। ਵੈਸੇ ਮੋਸਟਲੀ ਸਾਡੇ ਹੀ ਡਿਜ਼ਾਈਨ ਭੈਣਾਂ ਨੂੰ ਪਸੰਦ ਨੇ, ਸਾਨੂੰ ਸਿਰਫ ਭੈਣਾਂ ਡਿਜ਼ਾਈਨ ਦੱਸ ਦਿੰਦੀਆਂ ਨੇ ਸਾਡੇ ਵਾਲਿਆਂ ਚੋਂ ਹੀ। ਅੱਜ ਕਾਫੀ ਸਾਰੇ ਸੂਟ ਇਦਾਂ ਦੇ ਸੀ ਜਿਹੜੇ ਸੇਮ ਡਿਜ਼ਾਈਨ ਸੇਮ ਕਲਰ ਸਭ ਨੂੰ ਪਸੰਦ ਆਏ, ਤਾਂ ਬਹੁਤ ਵਧੀਆ ਲੱਗਦਾ ਜੀ ਜਦੋਂ ਤੁਹਾਨੂੰ ਸਾਡੇ ਬਣੇ ਹੋਏ ਡਿਜ਼ਾਈਨ ਹਨਾ ਪਸੰਦ ਆਉਂਦੇ ਨੇ। ਔਰ ਕਾਫੀ ਸਾਰੀਆਂ ਭੈਣਾਂ ਤਾਂ ਇਦਾਂ ਵੀ ਕਹਿ ਦਿੰਦੀਆਂ ਨੇ ਕਿ ਅਮਨ ਆਪਣੀ ਪਸੰਦ ਦਾ ਬਣਾ ਦਿਓ ਯਾਰ, ਸਾਡੇ ਕੋਲ ਇੰਨਾ ਟਾਈਮ ਨਹੀਂ ਕਿ ਅਸੀਂ ਤੁਹਾਨੂੰ ਟਾਈਮ ਕੱਢ ਕੇ ਦੱਸੀਏ ਹਨਾ। ਤੇ ਆਪਾਂ ਭੈਣਾਂ ਨੂੰ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਯਾਨੀ ਕਿ ਸਰਦਾਰੀ ਲੁੱਕ ਵਾਲੇ ਸੂਟ ਬਣਾ ਕੇ ਭੇਜਦੇ ਆ। ਤੇ ਇਹ ਰਹੇਗਾ ਜੀ ਸਿੰਪਲ ਬਲੈਕ ਸੂਟ ਹੈ। ਵੈਸੇ ਤਾਂ ਮੇਰਾ ਕੋਈ ਤੁਹਾਡੇ ਨਾਲ ਸ਼ੇਅਰ ਕਰਨ ਦਾ ਮਤਲਬ ਬਣਦਾ ਨਹੀਂ ਸੀ, ਬਟ ਕਈ ਵਾਰ ਇਦਾਂ ਹੁੰਦਾ ਕਿ ਆਪਾਂ ਕਾਫੀ ਸਾਰੇ ਹੈਂਡ ਵਰਕ ਦੇ ਸੂਟ ਜਾਂ ਮਸ਼ੀਨ ਵਰਕ ਵਾਲੇ ਬਣਾ ਲੈਂਦੇ ਆ, ਤਾਂ ਫਿਰ ਲੱਗਦਾ ਕਿ ਸ਼ਾਇਦ ਆਪਣੇ ਕੋਲ ਥੋੜਾ ਜਿਹਾ ਹਲਕਾ ਫੁਲਕਾ ਹੋਵੇ, ਜਿੱਥੇ ਵਰਕ ਨਾ ਹੋਵੇ, ਸਿੰਪਲ ਜਿਹਾ ਹੋਵੇ ਹਨਾ। ਤੇ ਇਸ ਤਰ੍ਹਾਂ ਭੈਣ ਨੇ ਵੀ ਸਿੰਪਲ ਜਿਹਾ ਸੂਟ ਜਿਹੜਾ ਬਣਵਾਇਆ। ਪਿੱਛੇ ਵੀ ਆਪਣੇ ਜਿਹੜੇ ਸੂਟ ਬਣੇ ਸੀ ਉਹਨਾਂ ਦੇ ਵਿੱਚ ਵੀ ਆਪਾਂ ਨੇ ਇੱਕ ਬਲੈਕ ਸੂਟ ਬਣਾਇਆ ਸੀ ਬਿਲਕੁਲ ਸਿੰਪਲ ਹੀ, ਤੇ ਇਹ ਵੀ ਆਪਾਂ ਬਿਲਕੁਲ ਸਿੰਪਲ ਸੂਟ ਬਣਾਇਆ ਬਲੈਕ। ਤੁਸੀਂ ਕਿਸੇ ਵੀ ਕਲਰ ਦੇ ਵਿੱਚ ਬਣਵਾ ਸਕਦੇ ਹੋ। ਤੇ ਇਸ ਦੇ ਨਾਲ ਆਪਾਂ ਤੇ ਨਾਲ ਰਹੇਗੀ ਜੀ ਪਲੇਨ ਬਾਟਮ ਔਰ ਨਾਲ ਰਹੇਗਾ ਜੀ ਦੁਪੱਟਾ। ਦੁਪੱਟੇ ਵੀ ਤੁਸੀਂ ਦੇਖ ਸਕਦੇ ਹੋ, ਟਿਸ਼ੂ ਫਿਨਿਸ਼ਿੰਗ ਆਪਾਂ ਨੇ ਦਿੱਤੀ ਹੋਈ ਹੈ, ਠੀਕ ਹੈ। ਔਰ ਵਿੱਚ ਜ਼ਿਗਜ਼ੈਗ ਜਿਹੜੇ ਜਿੱਦਾਂ ਆਪਾਂ ਕਹਦੇ ਗੋਟਾ ਪੱਤੀ ਆਪਾਂ ਐਡ ਔਨ ਕਰਦੇ ਹਾਂ, ਤੇ ਉਹਦੀ ਜਗ੍ਹਾ ਤੇ ਆਪਾਂ ਨੇ ਜ਼ਿਗਜ਼ੈਗ ਐਡ ਕਰਕੇ ਦੁਪੱਟਾ ਜਿਹੜਾ ਡਿਜ਼ਾਈਨ ਕੀਤਾ ਹੋਇਆ ਜੀ। ਤੁਹਾਨੂੰ ਅਗਰ ਤੁਹਾਡਾ ਦਿਲ ਕਰਦਾ ਕਿ ਤੁਸੀਂ ਬਲੈਕ ਕਲਰ ਪਾਉਣਾ ਚਾਹੁੰਦੇ ਹੋ ਬਟ ਹੈਵੀ ਨਾ ਹੋਵੇ, ਤੁਸੀਂ ਇਸ ਤਰ੍ਹਾਂ ਪਲੇਨ ਬਣਾ ਸਕਦੇ ਹੋ। ਵੀ ਤੁਸੀਂ ਥੋੜਾ ਹੋਰ ਕਲਰ ਦੇ ਵਿੱਚ ਜਾਣਾ ਚਾਹੁੰਦੇ, ਤੁਸੀਂ ਹੋਰ ਕਲਰ ਵੀ ਆਪਣੇ ਲਈ ਬਣਵਾ ਸਕਦੇ ਹੋ ਤੇ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਹੁਣ ਇੱਕ ਸੂਟ ਤੁਹਾਨੂੰ ਮੈਂ ਦਿਖਾਉਂਗੀ ਅਨਸਟਿਚ, ਠੀਕ ਹੈ ਜੀ। ਇਹ ਆਪਾਂ ਕੀਤਾ ਹੋਇਆ ਜੀ ਜਾਰਜਟ ਫੈਬਰਿਕ ਦੇ ਉੱਪਰ। ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ, ਬੜਾ ਹੀ ਪਿਆਰਾ ਲਾਈਟ ਜਿਹਾ ਲਾਈਟ ਪਿੰਕ ਜਿਹਾ ਅਗਰ ਮੈਂ ਗੱਲ ਕਰਾਂ, ਠੀਕ ਹੈ ਜੀ। ਇਸ ਤਰ੍ਹਾਂ ਰਹੇਗਾ ਇਸ ਦਾ ਨੈਕ, ਇਸ ਤਰ੍ਹਾਂ ਬਹੁਤ ਹੀ ਸਟਾਈਲਿਸ਼ ਜਿਹਾ ਨੈਕ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ। ਇਹ ਅਨਸਟਿਚ ਹੀ ਪਿਆ ਸੀ ਤੇ ਅਨਸਟਿਚ ਹੀ ਜਾਣਾ, ਇਸ ਕਰਕੇ ਤੁਹਾਡੇ ਨਾਲ ਸ਼ੇਅਰ ਕੀਤਾ। ਫੈਬਰਿਕ ਜਾਰਜਟ ਦਾ ਰਹੇਗਾ, ਨੈਕ ਦੇ ਉੱਪਰ ਕੰਮ ਹੈ ਜੀ, ਠੀਕ ਹੈ। ਔਰ ਇਸ ਤਰ੍ਹਾਂ ਆਪਣੀ ਸ਼ਰਟ ਦੇ ਘੇਰੇ ਤੋਂ ਉੱਪਰ ਤੱਕ ਆਪਣੇ ਜਿਹੜੇ ਫਲਾਵਰ ਬਣੇ ਹੋਏ ਨੇ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੈ ਜੀ, ਬਾਦਲਾ ਲਾ ਕੇ ਕੰਮ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ। ਔਰ ਕਲਰ ਕੰਬੀਨੇਸ਼ਨ ਬਹੁਤ ਪਿਆਰਾ ਬਣਿਆ ਹੋਇਆ। ਅਗਰ ਤੁਸੀਂ ਇਹਨੂੰ ਸਟਿਚਿੰਗ ਕਰਵਾਓਗੇ ਤਾਂ ਇਸ ਨੂੰ ਮਹਿਰੂਨ ਕਲਰ, ਰੈੱਡ ਕਲਰ ਦੀ ਪੇਸਟਿੰਗ ਫਿਨਿਸ਼ਿੰਗ ਪੱਟੀ ਜਿੱਦਾਂ ਮਹਿਰੂਨ ਕਲਰ ਦੀ ਲਗਵਾ ਸਕਦੇ ਹੋ। ਅਗਰ ਨਹੀਂ ਤੁਸੀਂ ਪੇਸਟਿੰਗ ਪੱਟੀ ਲਾਈਕ ਕਰਦੇ, ਤੁਸੀਂ ਇਸ ਨੂੰ ਹਲਕੀ ਫੁਲਕੀ ਲੈਸ ਜਿਹੜੀ ਕਲਰ ਕੰਟਰਾਸਟ ਦੇ ਵਿੱਚ ਲਗਾ ਸਕਦੇ ਹੋ, ਠੀਕ ਹੈ ਜੀ। ਫੈਬਰਿਕ ਜਾਰਜਟ ਦਾ ਰਹੇਗਾ, ਕਿਉਂਕਿ ਇਹ ਹਰੇਕ ਮੌਸਮ ਦੇ ਵਿੱਚ ਆਪਾਂ ਪਾ ਸਕਦੇ ਹਾਂ ਇਹ, ਕਿਉਂਕਿ ਫੈਬਰਿਕ ਬਹੁਤ ਹੀ ਜ਼ਿਆਦਾ ਲਾਈਟ weight ਹੁੰਦਾ ਹੈ। ਔਰਗੈਂਜ਼ਾ ਲਗਵਾਉਣਾ ਚਾਹੁੰਦੇ ਤੁਸੀਂ, ਸੌਰੀ, ਇਹਦੇ ਨੀਚੇ ਟਾਫਟਾ ਲਗਵਾਉਣਾ ਚਾਹੁੰਦੇ, ਟਾਫਟਾ ਵੀ ਲਗਵਾ ਸਕਦੇ ਹੋ। ਅਗਰ ਕਾਟਨ ਤੁਸੀਂ ਲਗਵਾਉਣਾ ਚਾਹੁੰਦੇ, ਕਾਟਨ ਵੀ ਲਵਾ ਸਕਦੇ ਹੋ। ਬਟ ਅਗਰ ਮੈਂ ਤੁਹਾਨੂੰ ਕਹਾਂ, ਸਾਰੀਆਂ ਭੈਣਾਂ ਨੂੰ ਸਲਾਹ ਦੇਵਾਂ ਵੀ ਤੁਸੀਂ ਅਗਰ ਹੈਵੀ ਸੂਟ ਬਣਾ ਰਹੇ ਹੋ ਤਾਂ ਉਹਦੇ ਨੀਚੇ ਟਾਫਟਾ ਲਾਈਨਿੰਗ ਹੀ ਐਡ ਕਰਵਾਇਆ ਕਰੋ, ਕਿਉਂਕਿ ਕਾਫੀ ਸਾਰੇ ਆਰਡਰ ਜਦੋਂ ਸਾਡੇ ਕੋਲ ਆਉਂਦੇ ਨੇ, ਸ਼ੁਰੂ ਭੈਣਾਂ ਗੱਲ ਕਰਦੀਆਂ ਤਾਂ ਇਹੀ ਉਹਨਾਂ ਦਾ ਡਰ ਹੁੰਦਾ ਕਿ ਅਮਨ, ਸਾਡੇ ਸੂਟਾਂ ਥੱਲੇ ਜਾਂ ਕਾਟਨ ਦੀ ਲਾਈਨਿੰਗ ਨਾ ਐਡ ਕਰਿਓ। ਤਾਂ ਕਾਟਨ ਦੇਖੋ ਕਈ ਕੁਆਲਿਟੀ ਦੇ ਵਿੱਚ ਆਉਂਦੀ, ਹਲਕੀ ਵਾਲੀ 'ਚ ਵੀ ਆਉਂਦੀ ਔਰ ਵਧੀਆ ਵਾਲੀ ਦੇ ਵਿੱਚ ਵੀ ਆਉਂਦੀ ਹੈ। ਔਰ ਇਹ ਸਾਡਾ ਫਰਜ਼ ਬਣਦਾ ਹੈ ਕਿ ਅਗਰ ਤੁਸੀਂ ਅੱਛੇ ਕੱਪੜੇ ਦੇ ਉੱਪਰ ਆਪਣਾ ਸੂਟ ਰੈਡੀ ਕਰਵਾ ਰਹੇ ਹੋ ਤਾਂ ਆਪਾਂ ਤੁਹਾਨੂੰ ਲਾਈਨਿੰਗ ਸੁਜੈਸਟ ਕਰੀਏ। ਅਗਰ ਤੁਹਾਨੂੰ ਨਹੀਂ ਵੀ ਪਤਾ ਤਾਂ ਆਪਾਂ ਤੁਹਾਨੂੰ ਅੱਛੀ ਲਾਈਨਿੰਗ ਜਿਹੜੀ ਲਗਾ ਕੇ ਦਈਏ ਸੂਟ ਦੇ ਨੀਚੇ। ਤਾਂ ਭੈਣਾਂ ਇਹੀ ਕਹਿਣਗੀਆਂ ਕਿ ਅਮਨ, ਅਸੀਂ ਇੱਕ ਦੋ ਵਾਰੀ ਵਾਸ਼ ਕੀਤਾ ਤੇ ਸਾਡੇ ਸੂਟ ਜਿਹੜੀ ਲਾਈਨਿੰਗ ਹੈ, ਕੱਪੜਾ ਸਾਡਾ ਸ਼ਰਿੰਕ ਹੋ ਗਿਆ ਸਾਰਾ, ਲਾਈਨਿੰਗ ਪਤਾ ਨਹੀਂ ਕਿੱਧਰ ਚਲੀ ਗਈ ਜਾਂ ਕੁਛ ਇਦਾਂ ਹੋ ਜਾਂਦਾ। ਤਾਂ ਬਹੁਤ ਹੀ ਬੁਰਾ ਲੱਗਦਾ ਜਦੋਂ ਉਹ ਵਿਚਾਰੀਆਂ ਦੱਸਦੀਆਂ ਨੇ ਚੀਜ਼ਾਂ। ਤੇ ਭੈਣੋ, ਤੁਹਾਨੂੰ ਮੈਂ ਅਗਰ ਇੱਕ ਸਲਾਹ ਦੇਵਾਂ ਤਾਂ ਕੋਈ ਵੀ ਸੂਟ ਤੁਸੀਂ ਰੈਡੀ ਕਰਵਾ ਰਹੇ ਹੋ, ਅਗਰ ਤੁਹਾਨੂੰ ਨਹੀਂ ਨੌਲੇਜ ਤਾਂ ਤੁਸੀਂ ਸਾਡੇ ਤੇ ਛੱਡ ਦਿਓ ਵੀ ਆਪਾਂ ਕਿਸ ਕੱਪੜੇ ਦੇ ਨੀਚੇ ਤੁਹਾਨੂੰ ਕਿਹੜੀ ਲਾਈਨਿੰਗ ਜਿਹੜੀ ਐਡ ਔਨ ਕਰਕੇ ਦੇਣੀ ਹੈ, ਠੀਕ ਹੈ। ਕਿਉਂਕਿ ਸਾਡੇ ਕੋਲ ਕੱਪੜਾ ਸਾਡੇ ਸਾਹਮਣੇ, ਸਾਨੂੰ ਪਤਾ ਹੈ ਕਿ ਇਹ ਕੱਪੜੇ ਨੀਚੇ ਕਿਹੜੀ ਲਾਈਨਿੰਗ ਲੱਗੇਗੀ। ਹੁਣ ਜਿੱਦਾਂ ਤੁਸੀਂ ਦੇਖ ਸਕਦੇ ਹੋ, ਇਹ ਹੈਗੀ ਹੈ ਜੀ ਜਾਰਜੱਟ, ਹਨਾ? ਤੇ ਜਿਵੇਂ ਤੁਹਾਨੂੰ ਪਤਾ ਹੈ ਕਿ ਇਹ ਹੈਗੀ ਜੀ ਜਾਰਜੱਟ, ਤੇ ਜਾਰਜੱਟ ਦੇ ਨੀਚੇ ਅਗਰ ਜਦੋਂ ਟਾਫਟਾ ਲਗਾਵਾਂਗੇ ਤਾਂ ਬਹੁਤ ਸੋਹਣੀ ਫਿਨਿਸ਼ਿੰਗ ਵੀ ਆਉਣੀ ਹੈ। ਔਰ ਜਿੱਦਾਂ ਤੁਸੀਂ ਦੇਖ ਸਕਦੇ ਹੋ, ਇਹ ਸੀ ਥਰੂ ਫੈਬਰਿਕ ਹੈ ਔਰ ਟਾਫਟਾ ਲਾਈਨਿੰਗ ਦੇ ਨਾਲ ਇਹ ਸਾਰਾ ਕਵਰ ਹੋ ਜਾਏਗਾ, ਠੀਕ ਹੈ ਜੀ। ਔਰ ਤੁਹਾਡਾ ਸੂਟ ਜਿਹੜੀ ਲਾਈਫ, ਅਗਰ ਮੈਂ ਕਹਾਂ ਵੀ ਲੌਂਗ ਲਾਈਫ ਹੋ ਜਾਏਗੀ ਤੁਹਾਡੇ ਸੂਟ ਦੀ। ਤੇ ਇਸ ਤਰ੍ਹਾਂ ਆਪਣੀ ਘੇਰੇ ਦੇ ਉੱਪਰ ਕੰਮ ਹੈ ਜੀ, ਬਾਹਾਂ ਦੇ ਉੱਪਰ ਕੰਮ ਹੈ ਔਰ ਨਾਲ ਹੀ ਆਪਣੀ ਸਲਵਾਰ ਦੇ ਉੱਪਰ ਕੰਮ ਰਹੇਗਾ। ਇਸ ਤਰ੍ਹਾਂ, ਇਸ ਤਰ੍ਹਾਂ ਆਪਣੀ ਸਲਵਾਰ ਦੇ ਉੱਪਰ ਕੰਮ ਹੈ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਬਣੇਗਾ। ਤੁਹਾਨੂੰ ਇਹ ਸੇਮ ਐਜ਼ it ਪਸੰਦ ਹੈ, ਤੁਸੀਂ ਐਜ਼ it ਬਣਾ ਸਕਦੇ ਹੋ। ਅਗਰ ਕਲਰ ਤੁਸੀਂ ਚੇਂਜ ਕਰਨਾ, ਕਲਰ ਚੇਂਜ ਕਰਨ ਦੇ ਅਕੋਰਡਿੰਗ ਹੀ ਆਪਾਂ ਜਿਹੜਾ ਥ੍ਰੈਡ ਦਾ ਕਲਰ ਹੈ ਉਹ ਚੇਂਜ ਕਰ ਦਾਂਗੇ, ਠੀਕ ਹੈ ਜੀ। ਕਿਉਂਕਿ ਇਸ ਕਲਰ ਦੇ ਉੱਪਰ ਇਹੀ ਜਿਹੜਾ ਕਲਰ ਥ੍ਰੈਡ ਦਾ ਜੱਚ ਰਿਹਾ ਸੀ, ਇਸ ਕਰਕੇ ਆਪਾਂ ਇਹੀ ਕਲਰ ਐਡ ਔਨ ਕੀਤਾ। ਅਗਰ ਕੋਈ ਸੂਟ ਦਾ ਕਲਰ ਹੋਰ ਹੈ ਤਾਂ ਉਹਦੇ ਅਕੋਰਡਿੰਗ ਜੋ ਕਲਰ ਸਹੀ ਲੱਗੇਗਾ ਉਹ ਆਪਾਂ ਐਡ ਔਨ ਕਰਨਾ, ਠੀਕ ਹੈ ਜੀ। ਤੇ ਇਸ ਦੇ ਨਾਲ ਆਪਾਂ ਰੱਖਿਆ ਹੋਇਆ ਦੁਪੱਟਾ, ਬੰਬਰ ਦਾ ਆਪਾਂ ਨੇ ਦੁਪੱਟਾ ਰੱਖਿਆ ਹੋਇਆ। ਬਹੁਤ ਹੀ ਜ਼ਿਆਦਾ ਸੋਹਣੀ ਟਾਈ ਐਂਡ ਡਾਈ ਆਪਾਂ ਨੇ ਕੀਤੀ ਹੋਈ ਦੁਪੱਟੇ ਦੀ, ਬਹੁਤ ਹੀ ਪਿਆਰਾ ਲੱਗਦਾ ਦੁਪੱਟਾ। ਦੇਖੋ ਜੀ, ਇਦਾਂ ਦੇ ਡਿਜ਼ਾਈਨਰ ਦੁਪੱਟੇ ਤੁਸੀਂ ਦੇਖਦੇ ਹੋ ਕਿ ਇਹਨਾਂ ਨੂੰ ਸੋਹਣੇ ਲੱਗਦੇ ਨੇ, ਟਾਈਮ ਵੀ ਲੱਗਦਾ ਜੀ ਇਹ ਚੀਜ਼ਾਂ ਬਣਾਉਣ ਨੂੰ, ਠੀਕ ਹੈ ਜੀ। ਬਹੁਤ ਪਿਆਰੀ ਡਿਜ਼ਾਈਨਿੰਗ ਹੋਈ ਹੋਈ ਦੁਪੱਟੇ ਦੀ, ਸੂਟ ਦੇ ਨਾਲ ਬਿਲਕੁਲ ਸਹੀ ਡਿਜ਼ਾਈਨਿੰਗ ਜਿਹੜੀ ਮੈਚ ਹੋਈ ਹੋਈ ਹੈ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਜਿਹੜਾ ਬਣਿਆ ਹੋਇਆ ਔਰ ਬਿਲਕੁਲ ਲਾਈਟ weight ਹੈ ਔਰ ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕੇਗਾ। ਕੋਈ ਇਦਾਂ ਦਾ ਨਹੀਂ ਹੈਗਾ ਕਿ ਦੁਪੱਟਾ ਸਲਿੱਪਰੀ ਹੈ, ਤੁਹਾਡੇ ਸਿਰ ਦੇ ਉੱਪਰ ਨਹੀਂ ਟਿਕੇਗਾ। ਆਰਾਮ ਨਾਲ ਤੁਸੀਂ ਸਿਰ ਦੇ ਉੱਪਰ ਲੈ ਸਕਦੇ ਹੋ, ਗਲ ਦੇ ਵਿੱਚ ਪਾ ਸਕਦੇ ਹੋ। ਅਗਰ ਮੈਂ ਗੱਲ ਕਰਾਂ ਵੀ ਸਾਡੇ ਇੱਥੇ ਲੋਕਲ ਭੈਣਾਂ ਪੰਜਾਬ ਵਾਲੀਆਂ, ਤਾਂ ਗਰਮੀ ਦੇ ਵਿੱਚ ਈਜ਼ੀਲੀ ਇਹ ਵਾਲਾ ਦੁਪੱਟਾ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ।
ਚਲੋ ਜੀ, ਅਗਰ ਤੁਹਾਨੂੰ ਸੇਮ ਡਿਜ਼ਾਈਨ ਪਸੰਦ ਹੈ, ਸੇਮ ਕਲਰ ਪਸੰਦ ਹੈ, ਤੁਸੀਂ ਸੇਮ ਤੇ ਕਰਵਾ ਸਕਦੇ ਹੋ। ਅਗਰ ਤੁਹਾਨੂੰ ਕਲਰ ਕੋਈ ਹੋਰ ਪਸੰਦ ਹੈ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਅਮਨ, ਅਸੀਂ ਜਾਰਜਟ ਦੇ ਵਿੱਚ ਹੀ ਬਣਾਉਣਾ ਚਾਹੁੰਦੇ ਹਾਂ, ਬਟ ਸਾਨੂੰ ਕਲਰ ਸੈਂਡ ਕਰੋ, ਅਸੀਂ ਕਲਰ ਸੈਂਡ ਕਰਾਂਗੇ। ਤੁਸੀਂ ਜਾਰਜਟ ਦੇ ਵਿੱਚੋਂ ਕਲਰ ਡਿਸਾਈਡ ਕਰਕੇ ਤੁਸੀਂ ਆਪਣੇ ਲਈ ਸੂਟ ਜਿਹੜੇ ਉਹ ਰੈਡੀ ਕਰਵਾ ਸਕਦੇ ਹੋ। ਚਲੋ ਜੀ, ਅੱਜ ਜਿੰਨੇ ਵੀ ਤੁਹਾਨੂੰ ਸੂਟ ਦਿਖਾਏ ਨੇ ਸਾਰੇ ਕਾਟਨ, ਔਰ ਇੱਕ ਤੁਹਾਨੂੰ ਸੂਟ ਦਿਖਾਇਆ ਆਪਾਂ ਡਬਲ ਟੋਨ ਪਸ਼ਮੀਨੇ ਦੇ ਉੱਪਰ। ਇਹ ਆਪਾਂ ਤਾਂ ਦਿਖਾਉਂਦੇ ਹਾਂ, ਦੇਖੋ ਪੰਜਾਬ ਦੇ ਵਿੱਚ ਤਾਂ ਕਾਫੀ ਗਰਮੀ ਪੈ ਰਹੀ ਹੈ ਨਾ, ਤੇ ਕਈ ਭੈਣਾਂ ਕਹਿਣਗੀਆਂ ਵੀ ਪਸ਼ਮੀਨੇ ਸੂਟ ਦਿਖਾਉਣ ਦਾ ਕੋਈ ਹੁਣ ਮਤਲਬ ਨਹੀਂ ਬਣਦਾ। ਬਾਕੀ ਕਾਫੀ ਕੰਟਰੀਆਂ ਦੇ ਵਿੱਚ ਠੰਡ ਪੈ ਰਹੀ ਹੈ, ਠੀਕ ਹੈ, ਜਿੱਥੇ ਸਰਦੀ ਹੈ ਹਜੇ ਜ਼ਿਆਦਾ, ਤੇ ਉਹ ਭੈਣਾਂ ਹਜੇ ਪਸ਼ਮੀਨੇ ਦੇ ਸੂਟ ਬਣ ਰਹੇ ਨੇ ਸਾਡੇ ਕਾਫੀ ਸਾਰੇ, ਉਹ ਨੈਕਸਟ ਵੀਡੀਓ 'ਚ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਹਾਂ, ਜਿਹੜੀਆਂ ਭੈਣਾਂ ਨੂੰ ਜਲਦੀ ਵੇਟ ਨਹੀਂ ਕਰ ਸਕਦੀਆਂ, ਤੇ ਭੈਣੋ ਅਗਰ ਤੁਸੀਂ ਪਸ਼ਮੀਨੇ ਦੇ ਉੱਪਰ ਸੂਟ ਬਣਾਉਣੇ ਨੇ, ਗਰਮ ਕੱਪੜੇ ਦੇ ਉੱਪਰ ਬਣਾਉਣੇ, ਤੁਸੀਂ ਇਹਨਾਂ ਦੇ ਵਿੱਚੋਂ ਡਿਜ਼ਾਈਨ ਡਿਸਾਈਡ ਕਰਕੇ ਤੇ ਆਪਣੇ ਲਈ ਗਰਮ ਸੂਟ ਬਣਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਨੂੰ ਕਾਟਨ ਦੇ ਚਾਹੀਦੇ ਨੇ, ਤੇ ਜਿਹੜੀ ਪਿੱਛੇ ਆਪਾਂ ਵੀਡੀਓ ਅਪਲੋਡ ਕੀਤੀ ਸੀ, ਉਹ 'ਚ ਬਹੁਤ ਹੀ ਜ਼ਿਆਦਾ ਸੋਹਣੇ ਡਿਜ਼ਾਈਨ ਸੀ। ਵੈਸੇ ਮੋਸਟਲੀ ਸਾਡੇ ਸਾਰੇ ਹੀ ਡਿਜ਼ਾਈਨ ਬਹੁਤ ਸੋਹਣੇ ਹੁੰਦੇ ਨੇ, ਡਿਫਰੈਂਟ ਹੁੰਦੇ ਨੇ ਔਰ ਡੀਸੈਂਟ ਜਿਹੇ ਹੁੰਦੇ ਨੇ, ਠੀਕ ਹੈ ਜੀ। ਤੇ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਹੈ, ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।